ਮਨੁੱਖ ਨੂੰ ਵਿਸ਼ੇ ਵਿਕਾਰਾਂ ਦੇ ਵਿੱਚੋਂ ਕੁਝ ਸਮੇਂ ਲਈ ਰਸ ਆਉਂਦਾ ਹੈ। ਮਹਾਰਾਜ ਕਹਿੰਦੇ, ਨਿਮਖ ਕਾਮ ਸੁਬਾਦ ਕਾਰਨ ਕੋਟ ਦਿਵਸ ਦੁਖ ਪਾਵੈ। ਥੋੜ੍ਹਾ ਜਿਹਾ ਸਵਾਦ ਆਉਂਦਾ, ਪਰ ਮਗਰੋਂ ਦੁਖੀ ਹੁੰਦਾ ਹੈ। ਇਹਨੂੰ ਸਵਾਦ ਆਉਂਦਾ, ਇਹਨੂੰ ਰਸ ਆਉਂਦਾ ਹੈ ਥੋੜ੍ਹਾ ਜਿਹਾ ਸਮਾਂ, ਪਿੱਛੋਂ ਇਹ ਦੁਖੀ ਹੁੰਦਾ ਹੈ। ਘੜੀ ਮੋਹਿਤ ਰੰਗ ਮਾਣੇ, ਫਿਰ ਬਹੁਰ ਬਹੁਰ ਪਛਤਾਵਾ। ਕਹਿੰਦੇ ਥੋੜ੍ਹਾ ਜਿਹਾ ਸਮਾਂ ਇਹ ਖੁਸ਼ੀ ਮਾਣਦਾ ਹੈ, ਫਿਰ ਮਗਰੋਂ ਪਛਤਾਵਾ ਪੱਲੇ ਪੈਂਦਾ ਇਹਦੇ ਬੰਦੇ ਦੇ। ਪਛਤਾਈ ਜਾਂਦਾ ਹੈ ਵਿਚਾਰਾ, ਵਿਕਾਰ ਕਮਾ ਕੇ ਦੁਖੀ ਹੁੰਦਾ ਹੈ, ਪਛਤਾਉਂਦਾ ਹੈ। ਗੁਰੂ ਨੇ ਉਦਾਹਰਨ ਦਿੱਤੀ ਬਾਣੀ ਦੇ ਅੰਦਰ, ਕਹਿੰਦੇ ਕੁੱਤਾ ਕਈ ਵਾਰ ਹੱਡੀ ਨੂੰ ਚੁੱਕ ਕੇ ਲੈ ਆਉਂਦਾ ਹੈ, ਛੱਡਦਾ ਨਹੀਂ। ਜਦੋਂ ਕਿ ਸੁੱਕੀ ਹੱਡੀ ਦੇ ਵਿੱਚੋਂ ਕੁੱਤੇ ਨੂੰ ਕੁਝ ਵੀ ਨਹੀਂ ਮਿਲਦਾ। ਸੁੱਕੀ ਹੱਡੀ ਵਿੱਚ ਕੀ ਹੈ? ਕੁਝ ਵੀ ਨਹੀਂ। ਪਰ ਕੁੱਤਾ ਉਹਨੂੰ ਛੱਡਦਾ ਨਹੀਂ ਹੈ। ਜਦੋਂ ਕੁੱਤਾ ਉਸ ਹੱਡੀ ਨੂੰ ਆਪਣੇ ਮੂੰਹ ਵਿੱਚ ਲੈ ਕੇ ਤੋੜਦਾ ਨਾ ਆਪਣੇ ਦੰਦਾਂ ਨਾਲ, ਉਹ ਤਿੱਖੀ ਜਿਹੀ ਹੋ ਕੇ ਟੁੱਟਦੀ। ਫਿਰ ਉਹ ਤਿੱਖੀ ਹੱਡੀ ਉਸ ਕੁੱਤੇ ਦੇ ਮੂੰਹ ਦੇ ਵਿੱਚ ਲੱਗ ਕੇ ਜ਼ਖਮ ਕਰ ਦਿੰਦੀ ਹੈ। ਉਹ ਜ਼ਖਮਾਂ ਦੇ ਵਿੱਚੋਂ ਕੁੱਤੇ ਦਾ ਖੂਨ ਹੀ ਕੁੱਤੇ ਦੇ ਗਲ ਦੇ ਰਾਹੀਂ ਜਦੋਂ ਅੰਦਰ ਡਿੱਗਦਾ ਨਾ, ਫਿਰ ਉਹ ਕੁੱਤੇ ਨੂੰ ਇਹ ਲੱਗਦਾ ਹੈ ਕਿ ਮਨਾ ਇਸ ਹੱਡੀ ਚੋਂ ਸਵਾਦ ਆਉਂਦਾ ਹੈ। ਸਵਾਦ ਨਹੀਂ ਆਉਂਦਾ, ਖੂਨ ਤਾਂ ਉਹਦਾ ਖੁਦ ਆਪਣਾ ਹੀ ਡਿੱਗਦਾ ਹੈ ਅੰਦਰ, ਪਰ ਉਹਨੂੰ ਲੱਗਦਾ ਹੈ ਕਿ ਹੱਡੀ ਵਿੱਚੋਂ ਸਵਾਦ ਆਉਂਦਾ ਹੈ ਤੇ ਉਹ ਹੱਡੀ ਨੂੰ ਛੱਡਣਾ ਨਹੀਂ ਚਾਹੁੰਦਾ ਵਿਚਾਰਾ। ਇਸੇ ਤਰ੍ਹਾਂ ਬੰਦਾ ਹੈ, ਇਹਨੂੰ ਲੱਗਦਾ ਹੈ ਕਿ ਵਿਸ਼ੇ ਵਿਕਾਰਾਂ ਤੋਂ ਰਸ ਹੈ, ਸਵਾਦ ਹੈ, ਪਰ ਨਹੀਂ, ਨੁਕਸਾਨ ਇਹਦਾ ਹੀ ਹੈ। ਸਤਿਗੁਰੂ ਕਹਿੰਦੇ, ਕਬੀਰ ਕੂਕਰ ਭੌਂਕਣਾ, ਕੁਰੰਗ ਪਿੱਛੇ ਉੱਠ ਧਾਏ, ਕਰਮੀ ਸਤਿਗੁਰ ਪਾਇਆ, ਜਿਨਹੁ ਲਿਆ ਛਡਾਏ। ਕੋਈ ਕੋਈ ਹੈ ਜਿਹਦੇ ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਇਹਨੂੰ ਵਿਸ਼ੇ ਵਿਕਾਰਾਂ ਤੋਂ ਛੁਡਾ ਦਿੰਦਾ ਹੈ, ਵਿਸ਼ੇ ਵਿਕਾਰ ਇਹਦੇ ਕਾਬੂ ਆ ਜਾਂਦੇ ਨੇ। ਨਹੀਂ ਬੰਦਾ ਵਿਚਾਰਾ ਇਹਨਾਂ ਨੂੰ ਛੱਡਣਾ ਨਹੀਂ ਚਾਹੁੰਦਾ, ਨੁਕਸਾਨ ਇਹਦਾ ਹੀ ਹੈ। ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਜਿਸ ਤਰ੍ਹਾਂ ਸੋਨੇ ਨੂੰ ਸੁਹਾਗਾ ਢਾਲ ਦਿੰਦਾ ਨਾ, ਇਸੇ ਤਰ੍ਹਾਂ ਵਿਸ਼ੇ ਵਿਕਾਰ ਇਹਦੇ ਤਨ ਨੂੰ ਢਾਲ ਦਿੰਦੇ, ਕਾਇਆ ਸਰੀਰ ਨੂੰ ਕਹਿੰਦੇ ਇਹਨੂੰ ਢਾਲ ਦਿੰਦੇ ਨੇ ਵਿਸ਼ੇ ਵਿਕਾਰ। ਬੰਦਾ ਛੱਡਦਾ ਨਹੀਂ, ਇਹ ਸਮਝੀ ਜਾਂਦਾ ਹੈ ਕਿ ਸ਼ਾਇਦ ਵਿਸ਼ੇ ਵਿਕਾਰਾਂ 'ਚ ਰਸ ਹੈ। ਮਹਾਰਾਜ ਕਹਿੰਦੇ, ਨਹੀਂ ਨਹੀਂ ਬੰਦਿਆ, ਇਹਨਾਂ 'ਚ ਰਸ ਨਹੀਂ ਹੈ। ਰਸ ਤਾਂ ਰੱਬ ਦੇ ਨਾਮ 'ਚ ਹੈ, ਰਸ ਤਾਂ ਤੇਰੀ ਇਕਾਗਰਤਾ ਵਿੱਚ ਹੈ। ਉੱਥੋਂ ਰਸ ਲੈ, ਪਰਮਾਤਮਾ ਦਾ ਨਾਮ ਜਪ, ਗੁਰੂ ਦੀ ਬਾਣੀ ਪੜ੍ਹ, ਇੱਥੋਂ ਰਸ ਨੂੰ ਮਾਣ, ਇਹ ਰਸ ਸਦੀਵੀ ਹੈ।